ਦੇਖੋ ਮੈਨੂੰ ਅੱਜ ਬਹੁਤ ਮਾਣ ਗਰ ਮਹਿਸੂਸ ਹੋ ਰਿਹਾ ਕਿ ਮੈਂ ਉਸ ਲੀਡਰ ਨਾਲ ਆ ਜਿਨੇ ਇੱਕ ਵਾਰੀ ਨਹੀਂ ਦੋ ਵਾਰੀ ਮੁੱਖ ਮੰਤਰੀ ਦੀ ਕੁਰਸੀ ਨੂੰ ਜਿਹੜੀ ਲੱਤ ਆ ਉਹ ਮਾਰੀ ਹੈ ਪਹਿਲਾਂ ਵੀ ਉਹਨਾਂ ਨੇ ਰਿਜ਼ਾਈਨ ਦਿੱਤਾ ਤੇ ਅੱਜ ਦੁਬਾਰਾ ਫਿਰ ਰਿਜ਼ਾਈਨ ਦਿੱਤਾ ਉਹ ਇਸ ਕਰਕੇ ਕਿਉਂਕਿ ਬੀਜੇਪੀ ਜਿਹੜੀ ਪਾਰਟੀ ਆ ਜਾਂ ਜਿਹੜੀ ਭਾਜਪਾ ਸਰਕਾਰ ਆ ਉਹਨਾਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਵੋਟਾਂ ਦੇ ਨਾਲ ਦਿੱਲੀ 'ਚ ਅਸੀਂ ਹਰਾਉਣ ਨੂੰ ਪਾਵਾਂਗੇ ਕਿਉਂਕਿ ਸਭ ਤੋਂ ਵੱਡੀ ਜਿਹੜੀ ਅਰਵਿੰਦ ਕੇਜਰੀਵਾਲ ਦੀ ਕ੍ਰੈਡਿਬਿਲਿਟੀ ਹੈ ਉਹ ਉਹਨਾਂ ਦੀ ਇਮਾਨਦਾਰੀ ਹੈ ਇਮਾਨਦਾਰੀ ਕਰਕੇ ਬਿਨਾਂ ਪੈਸੇ ਤੋਂ ਬਿਨਾ ਮਸ਼ੀਨਰੀ ਤੋਂ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਹੀਂ ਦੋ ਵਾਰ ਨਹੀਂ ਤਿੰਨ ਵਾਰੀ ਭਾਜਪੀ ਨੂੰ ਦਿੱਲੀ ਦੇ ਵਿੱਚ ਠਾਇਆ ਹੈਗਾ ਉਸੇ ਇਮਾਨਦਾਰੀ ਤੇ ਭਾਜਪੀ ਜਿਹੜਾ ਡੈਂਟ ਪਾਉਣਾ ਚਾਹੁੰਦੀ ਹੈ ਉਹ ਸ਼ਵੀ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੀ ਹੈ ਹਾਲਾਂਕਿ ਇਮਾਨਦਾਰੀ ਦਾ ਸਰਟੀਫਿਕੇਟ ਕਿ ਭਾਜਪੀ ਕਿਸ ਤਰ੍ਹਾਂ ਸੀਬੀਆਈ ਨੂੰ ਵਰਤ ਕੇ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਚ ਰੱਖਣਾ ਚਾਹੁੰਦੀ ਸੀ ਪੋਲੀਟਿਕਲੀ ਮੋਟੀਵੇਟਿਡ ਕੇਸ ਸੀ ਉਹ ਮਾਨਯੋਗ ਅਦਾਲਤ ਨੇ ਵੀ ਆਪਣੇ ਫੈਸਲੇ ਦੇ ਵਿੱਚ ਕਿਹਾ ਕਿ ਭਾਜਪੀ ਦਾ ਤੋਤਾ ਪਿੰਜਰੇ ਦਾ ਤੋਤਾ ਬਣ ਕੇ ਜਿਹੜੀ ਸੀਬੀਆਈ ਜਿਹੜੀ ਇਹੋ ਕੰਮ ਕਰ ਰਹੀ ਹੈ ਪਰ ਮੈਂ ਅਰਵਿੰਦ ਕੇਜਰੀ ਠੀਕ ਹੈ ਕੂਰਤੋਂ ਸਾਨੂੰ ਸਰਟੀਫਿਕੇਟ ਮਿਲ ਗਿਆ ਪਰ ਮੈਂ ਲੋਕਾਂ ਚੋਂ ਨਿਕਲਿਆ ਹੋਇਆ ਲੀਡਰ ਹਾਂ ਮੈਂ ਲੋਕਾਂ ਦੀ ਕਚਹਿਰੀ ਜਾ ਕੇ ਵੋਟਾਂ ਮੰਗੂਗਾ ਤੇ ਲੋਕ ਫੈਸਲਾ ਕਰਨਗੇ ਮਹਾਨਦਾਰਾ ਕੀ ਬੇਈਮਾਨ ਤੇ ਮੈਨੂੰ ਪੂਰੀ ਉਮੀਦ ਹੈ ਵੀ ਪਿਛਲੀ ਵਾਰ ਤਾਂ 62 ਸੀਟਾਂ ਆਈਆਂ ਸੀਗੀਆਂ ਐਤਕੀ ਉਸ ਤੋਂ ਵੀ ਵੱਡਾ ਮੰਡੇਟ ਦਿੱਲੀ ਦੇ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਦੇਣਗੇ ਕਿਉਂਕਿ ਉਹ ਲੋਕ ਜਾਣਦੇ ਆ ਕਿ ਅਰਵਿੰਦ ਕੇਜਰੀਵਾਲ ਜੀ ਜਦੋਂ ਤੋਂ ਕਹ ਲੋ ਵੀ ਰਾਜਨੀਤੀ ਤੋਂ ਪਹਿਲਾਂ ਵੀ ਜਦੋਂ ਤੂੰ ਇਨਕਮ ਟੈਕਸ ਕਮਿਸਟਰ ਦੀ ਕੁਰਸੀ ਤੇ ਬੈਠੇ ਜਾਂ ਆਈਆਰਐਸ ਬਣੇ ਉਦੋਂ ਤੋਂ ਹੀ ਉਹਨਾਂ ਨੇ ਇਮਾਨਦਾਰੀ ਨਾਲ ਤੇ ਸਮਾਜ ਦੀ ਦੇਸ਼ ਦੀ ਸੇਵਾ ਭਾਵਨਾ ਦੇ ਨਾਲ ਕੰਮ ਹੈ ਜਿਹੜਾ ਉਹ ਕੀਤਾ ਤੁਸੀਂ ਦੱਸੋ ਨਹੀਂ ਅੱਜ ਇੱਥੇ ਕਿੰਨੇ ਅਫਸਰ ਨੇ ਕਿਹੜਾ ਇਨਕਮ ਟੈਕਸ ਕਮਿਸ਼ਨਰ ਜੀ ਨੇ ਕਹ ਲਓ ਕੋਈ ਅੱਜ ਕੋਈ ਉਦੋਂ ਵੱਡੀ ਕੁਰਸੀ ਤੇ ਬਿਠਾਉਂਦਾ ਹੋਵੇ ਤਾਂ ਦਾ ਬੰਦਾ ਰਿਜ਼ਾਈਨ ਕਰ ਦਿੰਦਾ ਜਿਹਨੂੰ ਕਹਿ ਦਈਏ ਵੀ ਭਾਈ ਕੱਲ ਨੂੰ ਤੈਨੂੰ ਐਮਪੀ ਦੀ ਇਲੈਕਸ਼ਨ ਲੜਾਉਣੀ ਹੈ ਕੱਲ ਨੂੰ ਤੈਨੂੰ ਮੰਤਰੀ ਬਣਾਉਣਾ ਉਹ ਤਾਂ ਠੀਕ ਹੈ ਬੜੇ ਬੀਜੇਪੀ ਚ ਵੀ ਚਲੇ ਜਾਂਦੇ ਆ ਐਦਾਂ ਦਾ ਕੋਈ ਬੰਦਾ ਹੋਊਗਾ ਵੀ ਜਿਹੜਾ ਇਨਕਮ ਟੈਕਸ ਦੀ ਕਮਿਸ਼ਨਰ ਦੀ ਕੁਰਸੀ ਤੋਂ ਇਸ ਕਰਕੇ ਰਿਜ਼ਾਈਨ ਦੇਵੇ ਵੀ ਮੈਂ ਜਾ ਕੇ ਮਦਦ ਰੇਸਾ ਦੇ ਨਾਲ ਕੰਮ ਕਰਨਾ ਵੀ ਮੈਂ ਆਪਦੀ ਐਨਜੀਓ ਬਣਾ ਕੇ ਕੰਮ ਕਰਨਾ ਉਹ ਇੱਕ ਇਮਾਨਦਾਰ ਵਿਅਕਤੀ ਹੀ ਜਿਹ आरटीआई ਦੀ ਜਿਹੜੀ ਉਹਨਾਂ ਨੇ ਲੜਾਈ ਜਿਹੜੀ ਹੈ ਉਹ ਲੜੀ ਰਾਜਨੀਤੀ 'ਚ ਜਾ ਤਾ 2011-12 ਦੇ ਵਿੱਚ ਜਾ ਕੇ ਰਵਿੰਦ ਕੇਜਰੀਵਾਲ ਜੀ ਆਉਂਦੇ ਆ ਸੋ 14-15 ਸਾਲ ਸੰਘਰਸ਼ ਕੀਤਾ ਲੋਕਾਂ ਦੀ ਸੇਵਾ ਕੀਤੀ ਰਾਜਨੀਤੀ 'ਚ ਆਉਣਾ ਤਾਂ ਕਹਿ ਲੋ ਵੀ ਇੱਕ ਮਜਬੂਰੀ ਜਿਹੜੀ ਆ ਉਹ ਬਣਦੀ ਸੋ ਇੰਨਾ ਇਮਾਨਦਾਰ ਵਿਅਕਤੀ ਜਿਨੇ ਕੇਵਲ ਤੇ ਕੇਵਲ ਸੇਵਾ ਭਾਵਨਾ ਲੋਕਾਂ ਦੀ ਸੇਵਾ ਕੀਤੀ ਹੋਵੇ ਉਸਤੇ ਤੁਸੀਂ ਦਾਗ ਲਾਉਣਾ ਸੋ ਉਸੇ ਇਮਾਨਦਾਰੀ ਕਰਕੇ ਲੋਕਾਂ ਨੇ ਜਿਹੜੀ ਆਰਟੀਆਈ ਕਹੋ ਵੀ ਜਿਹੜੀ ਇੰਕਮ ਟੈਕਸ ਕਮਿਸ਼ਨਰ ਵੇਲੇ ਵੀ ਸੀ ਤੇ ਜਿਹੜੀ ਨਾਲ ਤਿੰਨ ਵਾਰੀ ਮੁੱਖ ਮੰਤਰੀ ਵੀ ਬਣੇ ਉਸੇ ਇਮਾਨਦਾਰੀ ਦਾ ਬੀਜੇਪੀ ਨੂੰ ਜਿਹੜਾ ਧਾਰਾ ਹੈ ਜਿਹੜਾ ਖੌਫ ਹੈ ਸੋ ਜਿਹਦੇ ਕਰਕੇ ਕੇਵਲ ਤੇ ਕੇਵਲ politically motivated ਕੇਸ ਹੈ ਜਿਹੜੇ ਉਹ ਪਾਏ ਗਏ ਤੇ ਇਸੇ ਕਰਕੇ ਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਰਿਜ਼ਾਈਨ ਉਹ ਦਿੱਤਾ ਕਿ ਮੈਂ ਲੋਕਾਂ ਦੇ ਵਿੱਚ ਜਾਊਂਗਾ ਤੇ ਲੋਕ ਫੈਸਲਾ ਕਰਨ ਵੀ ਮੈਂ ਇਮਾਨਦਾਰ ਆ ਕਿ ਬੇਈਮਾਨ ਤੇ ਮੈਂ ਦੁਬਾਰਾ ਕਹਿਣਾ ਵੀ ਪਿਛਲੀ ਵਾਰੀ ਬਾੜ ਸੀਟਾਂ ਆਈਆਂ ਸੀ ਉਦੋਂ ਹੀ ਵੱਡਾ ਮੰਡਟ ਜਿਹੜਾ ਦਿੱਦੀ ਦੇ ਲੋਕਾਂ ਨੇ ਆਮਾਦੀ ਪਾਰਟੀ ਦੇ ਹੱਕ ਜਿਹੜਾ ਸੁਣਾਉਣਾ